ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਲਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਇਹ ਚੀਨੀਵਾਲ ਕਲਾਂ ਦੇ ਰਹਿ ਜਾਂਦਾ ਹੈ। ਇਹਦੇ ਨੇੜੇ ਰਾਏਸਰ, ਭੋਤਨਾ ਇਹ ਪਿੰਡ ਵੀ ਹੈ। ਬਰਨਾਲੇ ਤੋਂ ਜਿਹੜਾ ਦੋਸਤੋ ਮੋਗੇ ਵਾਲਾ ਰੋਡ ਹੈ, ਜਿਹੜੀ ਸੜਕ ਹੈ, ਉਸ ਸੜਕ ਦੇ ਨੇੜ ਤੇੜ ਜੇ ਇਹ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਸਿੱਧੂ ਡੇਅਰੀ ਫਾਰਮ, ਤੇ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਪਹਿਲਾਂ ਵੀ ਵੀਡੀਓ ਬਣਾਈਆਂ, ਵੈਸੇ ਪਸ਼ੂ ਇੱਥੇ ਬਹੁਤ ਸਾਰੇ ਵਿਕਰੀ ਵਾਲੇ ਹੁੰਦੇ, ਖਾਸ ਕਰਕੇ ਗਾਵਾਂ। ਪਰ ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾਉਣੀ ਹੈ, ਇਹਦੇ 'ਚ ਮੈਂ ਤੁਹਾਨੂੰ ਤਿੰਨ ਮੱਝਾਂ ਵੀ ਦਿਖਾਉਣੀਆਂ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ, ਗਰਮੀ ਦੀ ਰੁੱਤ ਹੈ, ਉਹਦੀ ਤਸੱਲੀ ਮਾਲਕ ਦੇ ਘਰੇ ਕਰੋਗੇ। ਨੰਬਰ ਸਿੱਧਾ ਸਕਰੀਨ ਉੱਤੇ ਚੱਲਦਾ ਹੁੰਦਾ, ਉਹ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਦੇ ਹੋ। ਕੁਝ ਗਾਵਾਂ ਵੀ ਇਸ ਵੀਡੀਓ 'ਚ ਦਿਖਾ ਦੇਣੀਆਂ, ਕਿਉਂਕਿ ਮੇਨ ਕੰਮ ਜਿਹੜਾ ਮੈਂ ਹੁਣ ਤੱਕ ਦੇਖਿਆ ਉਹ ਬਾਈ ਹੋਰਾਂ ਦਾ ਗਾਵਾਂ ਦਾ ਹੀ ਸੀਗਾ। ਬਾਕੀ ਅੱਜ ਤਿੰਨ ਮੱਝਾਂ ਵੀ ਆ, ਉਹਦੇ ਸੰਬੰਧੀ ਵੀ ਆਪਾਂ ਗੱਲਬਾਤ ਕਰਨੀ ਹੈ। ਜਰਸੀ ਵੀ ਇਸ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਇਹ ਤੋਂ ਬਿਨਾਂ ਕੁਛ ਇਸ ਸਾਈਡ ਦੇ ਉੱਤੇ ਹੋਰ ਨਾਗ ਜਿਹੜੇ ਬਾਈ ਨੇ ਬੱਧੇ ਵੇ ਆ। ਘਰ ਉਸੇ ਤਰ੍ਹਾਂ ਹੀ, ਭਾਵੇਂ ਗਰਮੀ ਹੈ, ਜਿਵੇਂ ਪਹਿਲਾਂ ਗਾਵਾਂ ਹੁੰਦੀਆਂ ਉਸੇ ਤਰ੍ਹਾਂ ਹੀ ਇਹ ਸਾਰਾ ਜਿਹੜਾ ਫਾਰਮ ਆ ਬਾਈ ਦਾ ਉਹ ਭਰਿਆ ਹੋਇਆ ਪਸ਼ੂਆਂ ਦੇ ਨਾਲ, ਤੇ ਇਹ ਸਾਰੇ ਹੀ ਪਸ਼ੂ ਵਿਕਰੀ ਵਾਲੇ ਹੀ ਹੈ। ਸੋ ਸਿੱਧੂ ਡੇਅਰੀ ਫਾਰਮ ਕਲਾਲਾਂ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ। ਮਿਲਦੇ ਹਾਂ ਕੁਲਦੀਪ ਬਾਈ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ। ਸ਼ੁਰੂਆਤ ਕਰਾਂਗੇ ਇੱਕ ਐਚ ਐਫ ਗਾਂ ਜਿਹੜੀ ਇਸ ਸਾਈਡ ਤੇ ਬੱਧੀ ਹੈ, ਉਦੋਂ ਬਾਅਦ ਤਿੰਨ ਮੱਝਾਂ, ਫਿਰ ਕੁਛ ਕੁ ਗਾਵਾਂ ਤੇ ਨਾਲ ਜਿਹੜਾ ਉਹ ਪਸ਼ੂ ਇਹ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ। ਉਹ ਮਿਲਦੇ ਹਾਂ ਬਾਈ ਨੂੰ। ਕੁਲਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਕੁਲਦੀਪ ਬਾਈ, ਅੱਜ ਪਹਿਲਾ ਹੀ ਕੁਐਸਚਨ ਹੈ ਵੀ ਮੱਝਾਂ ਪਹਿਲੀ ਵਾਰੀ ਦੇਖ ਰਿਹਾ ਮੈਂ। ਮੈਂ ਪਿਛਲੀ ਵੀਡੀਓ 'ਚ ਦੋ ਤਿੰਨ ਵੀਡੀਓ ਜਦੋਂ ਬਣਾਈਆਂ ਉਦੋਂ ਗਾਵਾਂ ਹੀ ਹੁੰਦੀਆਂ ਸੀ।
ਹਾਂਜੀ ਹਾਂਜੀ ਵੀਰੇ, ਉਹਦਾ ਵੀਰੇ ਕਾਰਨ ਜਗਜੀਤ ਵੀਰੇ ਇਹ ਆਪਾਂ ਨੂੰ ਨਾ ਹੁਣ ਕਾਫੀ ਵੀਰਾਂ ਦੇ ਫੋਨ ਆਉਂਦੇ ਸੀਗੇ ਵੀ ਆਪਣੇ ਤੋਂ ਵਧੀਆ ਗਾਵਾਂ ਲੈ ਕੇ ਜਾਂਦੇ ਜਿਹੜੇ ਆਪਣੇ ਪੱਕੇ ਕਸਟਮਰ ਹੀ ਨੇ, ਵੀ ਯਾਰ ਸਾਨੂੰ ਮੱਝਾਂ ਦੀ ਵੀ ਲੋੜ ਹੁੰਦੀ ਹੈ, ਵੀ ਮੱਝਾਂ ਵੀ ਚਾਹੀਦੀਆਂ, ਵੀ ਮੱਝ ਤੁਹਾਡੇ ਕੋਲੋਂ ਮਿਲਦੀ ਨਹੀਂ।
ਹੂੰ ਅੱਛਾ,
ਤਾਂ ਆਪਾਂ ਸਾਰੇ ਵੀਰਾਂ ਦੀ ਡਿਮਾਂਡ ਨੂੰ ਮੱਦੇ ਰੱਖਦੇ ਆ ਨਜ਼ਰ ਵੀ ਆਪਾਂ ਫਿਰ ਮੱਝਾਂ ਵੀ ਹੁਣ ਨਾਲ ਲਿਆਉਣ ਲੱਗ ਗਏ, ਵੀ ਆਪਾਂ ਹੁਣ ਮੰਨ ਲਾ ਦੋਨੇ ਮੱਝਾਂ ਵੀ ਆਪਣੇ ਫਾਰਮ ਤੇ ਸੱਤ ਅੱਠ ਮਿਲਿਆ ਕਰਨਗੀਆਂ ਤੇ ਗਾਵਾਂ ਤਾਂ ਵੀਹ ਪੱਚੀ ਹੁੰਦੀਆਂ ਨੇ।
ਠੀਕ ਹੈ ਠੀਕ ਹੈ ਠੀਕ ਹੈ। ਹੁਣ ਮੱਝਾਂ ਵੀ, ਯਾਨੀ ਮੱਝਾਂ ਵਾਲਾ ਗਾਹਕ ਜਿਹੜਾ ਕੋਈ ਫਾਰਮਰ ਵੀਰ ਮੱਝ ਖਰੀਦਣੀ ਚਾਹੁੰਦਾ ਉਹ ਵੀ ਕੰਟੈਕਟ ਕਰ ਸਕਦਾ।
ਹਾਂਜੀ ਹਾਂ, ਕਰ ਸਕਦਾ ਜੀ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਬਾਈ। ਪਹਿਲੇ ਨੰਬਰ ਤੇ ਇੱਕ ਗਾਂ ਐਚ ਐਫ ਨਸਲ ਦੀ ਤਿਆਰ ਖੜੀ ਹੈ। ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਵੀਰੇ ਜਗਜੀਤ ਦੂਜਾ ਸੂਆ ਸੂਈ ਆ, ਕੱਲ ਸਵੇਰ ਦੀ ਡਿਲੀਵਰੀ ਹੋਈ ਆ, ਜੇਰ ਜੂਰ ਦੀ ਸਾਰੀ ਵੀਡੀਓ ਆਪਣੇ ਘਰੇ ਬਣਾ ਕੇ ਰੱਖੀ ਹੋਈ ਆ ਤੇ ਮਗਰ ਬੱਚਾ ਇਹਦੇ ਬੱਸੀ ਆ।
ਹੂੰ ਠੀਕ ਹੈ। ਹੂੰ ਵੱਛੀ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਹਾਂ ਹਾਂ
ਠੀਕ ਹੈ, ਸੂਆ ਇਹਦਾ ਦੂਜਾ ਦੱਸਿਆ?
ਹੈ ਸੂਆ ਦੂਸਰਾ ਵੀਰੇ।
ਸੂਆ ਕਿੰਨਵਾਂ ਦੱਸਿਆ ਇਹਦਾ? ਦੂਜਾ ਸੂਆ।
ਹਾਂ ਹਾਂ,
ਠੀਕ ਹੈ, ਕੀ ਕੁਲਦੀਪ ਬਾਈ ਰੇਟ ਕੀ ਰਹਿਣਾ ਇਹਦਾ?
ਰੇਟ ਜਾਇਜ਼ ਹੋਊਗਾ, ਆਪਾਂ ਕਰ ਦਾਂਗੇ ਫੋਨ ਤੇ ਜੀ।
ਠੀਕ ਹੈ, ਤੋਰ ਦਈਏ ਇਹਨੂੰ।
ਹਾਂ ਤੋਰ ਦਿੰਦੇ ਆ, ਤੋਰੀ
ਠੀਕ ਹੈ, ਸੋ ਦੋਸਤੋ ਬੱਚਾ ਇਹਨੇ ਵੱਛੀ ਦਿੱਤੀ ਹੈ, ਥੋੜੀ ਥੋੜੀ ਭਲੂਣ ਹਵਾਨੇ ਤੇ ਹੈਗੀ ਹੈ, ਕੁਛ ਤਾਂ ਗਰਮੀ ਦੀ ਰੁੱਤ ਹੈ ਤੇ ਕੁਛ ਅਜੇ ਤਾਜ਼ੀ ਸੂਈ ਹੈ।
ਹੈਗੀ ਆ ਜੀ।
ਵੱਛੀ ਬੜੀ ਸੋਹਣੀ ਦੋਸਤੋ, ਇਹਦੇ ਨਾਲ ਤੁਸੀਂ ਦੇਖੋਗੇ ਨਾੜੂਆ ਬਿਲਕੁਲ ਕੱਚਾ ਨਜ਼ਰ ਆਉਂਦਾ ਹੋਣਾ। ਬਹੁਤ ਸੋਹਣੇ ਫੇਸ ਵਾਲੀ ਵੱਛੀ ਦੋਸਤੋ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਗਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਕੱਲ ਸਵੇਰ ਦੀ ਸੂਈ, ਬਾਈ ਕਹਿੰਦਾ ਵੀ ਜੇਰ ਜਦੋਂ ਪਈ ਹੈ ਉਹਦੀ ਵੀਡੀਓ ਬਣਾ ਲਈ ਸੀ, ਤੇ ਉਹ ਤੁਹਾਨੂੰ ਵੀਡੀਓ ਮਿਲ ਜੂਗੀ।
ਮੈਂ ਨਾਲ ਹੀ ਤੋਰ ਲਿਆ ਹੌਲੀ ਹੌਲੀ ਚਲੋ।
ਵੱਡੇ ਕੱਦ ਕਾਠ 'ਚ ਇਹ ਗਾਂ ਦੋਸਤੋ। ਥਣ ਜਿਹੜਾ ਉਹ ਹੱਥੀਂ ਚੁਆਈ ਵਾਲਾ ਨਿਕਲੂਗਾ, ਪਰ ਥੱਲੇ ਤੁਹਾਨੂੰ ਭਲੂਣ ਦਿਸਦੀ ਹੋਣੀ ਹੈ ਹਵਾਨੇ ਦੇ, ਉਹਦੇ ਕਰਕੇ ਥਣ ਥੋੜਾ ਭਲੂਣ 'ਚ ਕਈ ਵਾਰਾਂ ਲੁਕਿਆ ਦਿਸਦਾ ਹੈ।
ਆਪਦੇ ਬੰਨੇ ਨੂੰ ਮੋੜ ਦੋ।
ਹਵਾਨੇ ਦਾ ਰੁੱਖ ਤੁਸੀਂ ਦੇਖ ਸਕਦੇ ਹੋ ਦੋਸਤੋ ਇਸ ਟਾਈਮ ਦਾ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਬਾਈ ਕੋਲੋਂ, ਕਿਉਂਕਿ ਮੱਝਾਂ ਦੀ ਵੀਡੀਓ ਕਰਨੀ ਹੈ। ਸੋ ਇਹਦਾ ਸਟਰਕਚਰ ਤੁਸੀਂ ਦੇਖ ਸਕਦੇ ਹੋ। ਰੇਟ ਫੋਨ ਦੇ ਉੱਤੇ ਰਹੂਗਾ। ਜਿਵੇਂ ਜਿਵੇਂ ਮਿਲਕਿੰਗ ਹੁੰਦੀ ਜਾਊਗੀ ਉਵੇਂ ਉਵੇਂ ਇਹਦੀ ਜਿਹੜੀ ਭਲੂਣ ਹੈ, ਜਿਹੜੀ ਇਹਦੇ ਤੁਹਾਨੂੰ ਸਵੈਲਿੰਗ ਦਿਸਦੀ ਹੋਣੀ ਹੈ, ਉਹ ਉਤਰਦੀ ਜਾਣੀ ਹੈ ਤੇ ਹਵਾਨਾ ਤੁਹਾਨੂੰ ਠੋਸ ਜਿਹਾ ਨਜ਼ਰ ਆਉਣ ਲੱਗ ਜਾਊਗਾ। ਸੋ ਨਾਲ ਵੱਛੀ ਇੱਕ ਮੱਝ ਤੁਹਾਨੂੰ ਇਹਦੋਂ ਅੱਗੇ ਦਿਖਾਉਣੇ ਆ। ਕੁਲਦੀਪ ਭਾਈ, ਇਹ ਮੱਝ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਜਗਜੀਤ ਵੀਰੇ ਦੂਜਾ ਸੂਆ, ਪਰਸੋਂ ਸੂਆ ਦੀ ਸੂਈ ਵੀ ਆ।
ਠੀਕ ਹੈ,
ਹਾਂ, ਇਹਦਾ ਤੁਹਾਡੇ ਆਉਣ ਤੋਂ ਪਹਿਲਾਂ ਸੌਦਾ ਹੋ ਗਿਆ, ਵੀਰੇ ਆਏ ਹੋਏ ਨੇ ਆਪਣੇ ਲਤਾਲੇ ਤੋਂ।
ਠੀਕ ਹੈ, ਆਪਾਂ
ਆ ਜਾ ਵੀਰੇ। ਇਹਨਾਂ ਨੇ ਤੁਹਾਡੇ ਆਉਣ ਤੋਂ ਪਹਿਲਾਂ ਹੀ ਸੌਦਾ ਕਰਿਆ ਗਾ। ਇੱਕ ਝੋਟੀ ਆਪਣੀ ਇਹਨਾਂ ਤੋਂ ਪਹਿਲਾਂ ਵੇਚ ਕੇ ਚਲੀ ਗਈ, ਇੱਕ ਇਹਨਾਂ ਨੇ ਲੈ ਲਈ ਤੁਹਾਡੇ ਆਉਣ ਤੋਂ ਪਹਿਲਾਂ।
ਠੀਕ ਠੀਕ ਹੈ,
ਇਹਦੇ ਮਗਰ ਮੇਲ ਕਾਫ ਸੀਗਾ, ਪਰਸੋਂ ਸੁਬਾਹ ਦੀ ਸੂਈ ਆ, ਦੂਜਾ ਸੂਆ ਸੂਈ ਹੈ ਜੀ।
ਹੂੰ ਠੀਕ ਹੈ। ਬਾਈ ਸਤਿ ਸ੍ਰੀ ਅਕਾਲ ਜੀ, ਨਾਮ ਆਪਣਾ ਦੱਸਿਓ ਵੀ ਇੱਥੋਂ
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਸਤਵੰਤ ਸਿੰਘ ਹੈ ਜੀ,
ਕਿਹੜੇ ਪਿੰਡ ਤੋਂ ਆਏ ਹੋ ਬਾਈ?
ਪਿੰਡ ਲਲਤੋਂ ਖੁਰਦ ਜੀ, ਜ਼ਿਲ੍ਹਾ ਲੁਧਿਆਣਾ ਜੀ।
ਠੀਕ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਲਲਤੋਂ ਤੋਂ ਵਿੱਚ। ਇਹ ਕੁਲਦੀਪ ਬਾਈ ਹੋਰਾਂ ਨਾਲ ਫਿਰ ਕਿਵੇਂ ਰਾਬਤਾ ਕਾਇਮ ਹੋਇਆ?
ਇਹਨਾਂ ਨੇ ਜੀ ਆਪਾਂ ਇਹਨਾਂ ਦਾ ਇੱਕ ਚੈਨਲ ਦੇਖਦੇ ਹਾਂ ਜੀ, ਬਾਕੀ ਤੁਹਾਡੇ ਚੈਨਲ ਨਾਲ ਵੀ ਦੇਖਦੇ ਰਹਿੰਦੇ ਹਾਂ, ਜੁੜਦੇ ਰਹਿੰਦੇ ਹਾਂ ਜੀ।
ਅੱਛਾ ਠੀਕ ਹੈ, ਫਿਰ ਉਵੇਂ ਵੀਡੀਓ ਦੇਖ ਕੇ ਇੱਥੇ ਪਹੁੰਚ ਗਏ ਤੁਸੀਂ।
ਹਾਂਜੀ, ਵੀਡੀਓ ਦੇਖ ਕੇ ਇੱਥੇ ਪਹੁੰਚੇ ਹਾਂ ਜੀ।
ਠੀਕ ਹੈ, ਇਹ ਮੱਝ ਤੁਸੀਂ ਖਰੀਦ ਲਈ, ਫਿਰ ਘਰੇ ਦੁੱਧ ਦਾ ਕੰਮ ਹੈ ਜਾਂ ਅੱਗੇ ਸੇਲ ਪਰਚੇਜ ਦਾ ਕੰਮ ਕਰਦੇ?
ਹਾਂ, ਨਹੀਂ, ਦੁੱਧ ਦਾ ਹੀ ਆਪਣਾ ਡੈਰੀ ਦਾ ਕੰਮ ਆ ਜੀ, ਯਾਨੀ ਕਿ ਪੰਦਰਾਂ ਵੀਹ ਪਸ਼ੂ ਰੱਖੇ ਹੋਏ ਆ।
ਠੀਕ ਹੈ, ਦੁੱਧ ਦਾ ਹੀ ਕੰਮ ਹੈ। ਅੱਛਾ ਠੀਕ ਹੈ, ਕਿਵੇਂ ਰਹੀ ਡੀਲ ਬਾਈ, ਮੱਝ ਪਸੰਦ ਆ ਗਈ?
ਨਹੀਂ, ਬਹੁਤ ਵਧੀਆ ਲੱਗੇ ਜੀ ਸਾਨੂੰ ਤਾਂ ਆ ਕੇ ਜੀ।
ਅੱਛਾ, ਪਹਿਲਾ ਪਹਿਲਾ ਪਸ਼ੂ ਖਰੀਦਿਆ ਇਹਨਾਂ ਕੋਲੋਂ ਤੁਸੀਂ?
ਹਾਂ ਹਾਂਜੀ, ਇਹਨਾਂ ਤੋਂ ਫਿਲਹਾਲ ਪਹਿਲਾਂ ਹੀ ਖਰੀਦਿਆ।
ਠੀਕ ਹੈ,
ਅਸੀਂ ਜਦੋਂ ਆਏ ਸਾਨੂੰ ਇਹਨਾਂ ਦੇ ਮਤਲਬ ਬਹੁਤ ਵਧੀਆ ਗੱਲ ਲੱਗੀ, ਵਧੀਆ ਲੱਗੇ ਜੀ ਸਾਨੂੰ।
ਅੱਛਾ ਠੀਕ ਹੈ।
ਸਾਡੇ ਆਉਂਦੇ ਆਉਂਦੇ ਦੋ ਤਿੰਨ ਪਸ਼ੂ ਇਹਨਾਂ ਦੇ ਯਾਨੀ ਕਿ ਸੇਲ ਹੋ ਗਏ।
ਹਾਂ, ਇੱਕ ਤਾਂ ਗਾਂ ਵੇਗੀ ਤੇ ਇੱਕ ਮੱਝ ਇਹ ਤੋਂ ਪਹਿਲਾਂ ਜਿਹੜੀ ਨਾਲ।
ਹਾਂ, ਇੱਕ ਪਹਿਲਾਂ ਪੈ ਗਈ। ਹਾਂਜੀ ਹਾਂ
ਠੀਕ ਹੈ, ਉਹ ਮਤਲਬ ਖੁਸ਼ ਹੋ ਪਸ਼ੂ ਖਰੀਦ ਕੇ ਵਧੀਆ?
ਹਾਂਜੀ ਹਾਂਜੀ, ਸਾਨੂੰ ਬਹੁਤ ਸੰਤੁਸ਼ਟੀ ਹੈ ਜੀ। ਹਾਂ।
ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਬਾਈ ਹੋਰਾਂ ਨੇ ਮੱਝ ਖਰੀਦ ਲਈ ਹੈ, ਦੂਜਾ ਸੂਆ ਸੂਈ ਹੈ।
ਉਹ ਤੋਰੀ ਮਾੜੀ।
ਸੋ ਦੋਸਤੋ ਇਹ ਮੱਝ
ਹੁਣ ਇਹਦੀ ਚਵਾਈ ਕਰ ਲਈ ਵੀਰਾਂ ਨੇ ਜੀ।
ਅੱਛਾ ਪਾਸ ਕੀਤੀ, ਠੀਕ ਹੈ।
ਹਾਂ, ਚਵਾਈ ਹੋ ਗਈ ਇਹਦੀ। ਹਾਂ, ਚਵਾਈ ਹੋ ਗਈ, ਸੋ ਤੋੜ ਕੇ ਦਿਖਾ।
ਸੋ ਦੋਸਤੋ ਮੱਝ ਬੜੀ ਕਮਾਲ ਦੀ ਹੈ, ਬਾਈ ਕੋਲ ਜਾ ਕੇ ਵਾਧਾ ਕਰੇ ਕਰਮਾਂ ਵਾਲੀ। ਹਵਾਨੇ ਦਾ ਰੁੱਖ ਸੋਹਣਾ ਹੈ, ਢਾਂਚਾ ਚੰਗਾ ਹੈ। ਇਹਦੀ ਮਿਲਕਿੰਗ ਹੋਈ ਵੀ ਹੈ, ਗੱਲ ਧਿਆਨ ਚ ਕਰ ਦਈਏ ਕਿਉਂਕਿ ਪਾਸ ਕੀਤੀ ਹੈ ਵੀਰ ਹੋਰਾਂ ਨੇ। ਸੋ ਇਹ ਇਹ ਵਿਕੀ ਹੋਈ ਮੱਝ ਹੈ, ਵੈਸੇ ਇੱਕ ਸ਼ੌਂਕ ਜਿਹਾ ਪੂਰਾ ਕਰ ਰਹੇ ਆ ਤੇ ਬਾਕੀ ਬਾਈ ਕੋਲੇ ਰਿਕਾਰਡ ਵੀ ਬਣ ਜਾਣਾ, ਉਹ ਵੀਡੀਓ ਜਿਹੜੀ ਪਈ ਰਹਿਣੀ ਹੈ ਚੈਨਲ ਦੇ ਉੱਤੇ, ਬੰਦਾ ਦੇਖਦਾ ਰਹਿੰਦਾ ਵੀ ਜਿਹੜਾ ਪਸ਼ੂ ਘਰੇ ਖਰੀਦਿਆ ਹੁੰਦਾ ਉਹਦੀ ਮੌਕੇ ਦੀ ਤਿਆਰੀ ਕਿੱਦਾਂ ਦੀ ਹੁੰਦੀ ਹੈ। ਸੋ ਇਹ ਮੱਝ ਵਿਕੀ ਹੋਈ ਹੈ ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੱਲੀ ਹੈ। ਬਾਈ ਹੋਰੀ ਜੁੜੇ ਹੋਏ ਆ ਦੱਸੋ ਆਪਣੇ ਚੈਨਲ ਨਾਲ ਵੀ ਤੇ ਇਹਨਾਂ ਵੀਰਾਂ ਨਾਲ ਵੀ, ਉਹਦੇ ਕਰਕੇ ਇਹ ਬਾਈ ਹੋਰੀ ਇੱਥੇ ਆਏ ਸੀਗੇ ਲੁਧਿਆਣੇ ਦੇ ਵਿੱਚੋਂ। ਇਹਨੇ ਮੇਲ ਕਾਫ ਨੂੰ ਮੱਝ ਨੇ ਜਨਮ ਦਿੱਤਾ ਸੀ। ਸੋ ਇਹ ਵੈਗੀ ਹੈ। ਇਹ ਤੋਂ ਬਿਨਾਂ ਇੱਕ ਤੁਹਾਨੂੰ ਬਹੁਤ ਸੋਹਣੀ ਝੋਟੀ ਦਿਖਾਉਣੀ ਹੈ।
ਇਹਦੇ ਬਾਰੇ ਵੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਸੋ ਕੁਲਦੀਪ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਜਗਜੀਤ ਵੀਰੇ ਦੂਜਾ ਸੂਆ ਸੂੰਦੀ ਆ, ਇਹਦੇ ਹਜੇ ਅੱਠ ਨੌ ਦਿਨ ਬਾਕੀ ਨੇ ਸੂਣ ਚ।
ਅੱਠ ਨੌ ਦਿਨ, ਦੂਜਾ ਸੂਆ।
ਹਾਂ, ਹਜੇ ਚਾਰ ਦੰਦ ਤੋਂ ਮਤਲਬ ਛੇ ਦੰਦ ਹੋ ਰਹੀ ਹੈ ਇਹ।
ਠੀਕ ਹੈ, ਇਹਦਾ ਵੀ ਰੇਟ ਫੋਨ ਤੇ ਹੀ ਰਹਿਣਾ।
ਹਾਂ, ਰੇਟ ਫੋਨ ਤੇ ਕਰਾਂਗੇ। ਆਪਣੀ ਇੱਕ ਮਤਲਬ ਸਾਰੇ ਵੀਰਾਂ ਨੂੰ ਉਹ ਆ ਵੀ ਰੇਟ ਨਾ ਆਪਾਂ ਬਾਹਲੇ ਜ਼ਿਆਦਾ ਨਹੀਂ ਮੰਗਣੇ, ਆਪਾਂ ਦੇਣ ਲੈਣ ਵਾਲੀ ਮੰਗਾਂਗੇ, ਆਪਾਂ ਦੋ ਤਿੰਨ ਹਜ਼ਾਰ ਦੀ ਗੁੰਜਾਇਸ਼ ਹੋਊਗੀ ਵੀ ਪਹਿਲਾਂ ਹੀ ਜਾਇਜ਼ ਕਰਾਂਗੇ ਰੇਟ।
ਠੀਕ ਹੈ, ਠੀਕ ਹੈ, ਤੋਰ ਦਈਏ ਬਾਈ।
ਹਾਂ ਜੀ, ਹਾਂ ਤੋਂ
ਦੋਸਤੋ, ਝੋਟੀ ਦੀ ਬਣਾਵਟ ਇਹਦੀ ਵੀ ਬੜੀ ਸੋਹਣੀ ਹੈ। ਅਗਾੜੀ ਅਗਲੇ ਥਣ ਤੁਹਾਨੂੰ ਇੱਥੋਂ ਕਲੀਅਰ ਦਿਸਦੇ ਆ, ਚੰਗਾ ਥਣ ਦਾ ਸਾਈਜ਼ ਹੈ। ਨੋਟ ਕਰ ਲਿਆ ਕਰੋ, ਜਿਹੜੀ ਮੱਝ ਤੁਸੀਂ ਖਰੀਦਦੇ ਹੋ ਉਹਦੇ ਅਗਲੇ ਥਣਾਂ ਦੇ ਵਿੱਚ ਜੋਸ਼ ਚੰਗਾ ਹੋਣਾ ਚਾਹੀਦਾ, ਮੱਝ ਫੇਰ ਦੁੱਧ ਵਾਲੀ ਬਣਦੀ ਹੈ। ਬਣਾਵਟ ਬੜੀ ਸੋਹਣੀ ਹੈ ਇਸ ਝੋਟੀ ਦੀ ਵੀ। ਸੋ ਦੂਜਾ ਸੂਆ ਸੂਣੀ ਹੈ ਤੇ ਦੰਦਾਂ ਦੇ ਵਿੱਚ ਹਜੇ ਹਫਤਾ ਦਸ ਦਿਨ ਲੈਂਦੀ ਹੈ ਝੋਟੀ। ਬਣਤਰ ਬਹੁਤ ਚੰਗੀ ਹੈ ਤੇ ਲਗਭਗ ਮੇਰੇ ਖਿਆਲ ਚ ਕੁਲਦੀਪ ਬਾਈ ਜੈਡ ਬਲੈਕ ਹੀ ਦਿੰਦੀ ਹੈ ਨਾ।
ਹਾਂ, ਜਮਾ ਜੈਡ ਬਲੈਕ ਹੈ ਜੀ।
ਠੀਕ ਹੈ, ਹੋਰ ਕਿਹੜਾ ਕਢਾ ਦਈਏ ਬਾਈ ਇਹਨੂੰ ਮੋੜ ਦੋ।
ਆਕੜਾ
ਸੋ ਮੁਰ੍ਹਾ ਨਸਲ ਦੀ ਝੋਟੀ ਦੋਸਤੋ, ਸਿੰਗਾਂ ਤੋਂ ਤੁਹਾਨੂੰ ਸ਼ੇਪ ਸਿੰਗਾਂ ਦੀ ਵੀ ਸੋਹਣੀ ਲੱਗਣੀ ਹੈ, ਢਾਂਚੇ ਦੀ ਬਣਾਵਟ ਵੀ ਬੜੀ ਚੰਗੀ ਹੈ ਇਹਦੀ। ਸੋ ਇੱਕ ਸੋਹਣੀ ਝੋਟੀ ਤੁਸੀਂ ਦੇਖ ਰਹੇ ਹੋ ਹੁਣ। ਰੇਟ ਬਾਈ ਕਹਿੰਦਾ ਵੀ ਡਿਮਾਂਡ ਜਾਇਜ਼ ਜੀ ਹੋਊਗੀ ਤੇ ਜਿੰਨਾ ਮੰਗਾਂਗੇ ਉਹਦੇ ਚੋਂ ਬਹੁਤਾ ਵਾਧੇ ਵਾਲਾ ਰੇਟ ਨਹੀਂ ਹੋਊ, ਮਤਲਬ ਉਹਦੇ ਚੋਂ ਬਹੁਤਾ ਘਟਣਾ ਨਹੀਂਗਾ। ਉਦੋਂ ਬਾਅਦ ਚ ਜੋ ਰੇਟ ਡਿਮਾਂਡ ਹੋਊਗੀ ਉਹਦੇ ਚੋਂ ਦੋ ਤਿੰਨ ਹਜ਼ਾਰ ਦਾ ਇੱਧਰ ਉੱਧਰ ਫਰਕ ਵਾਲਾ ਰੇਟ ਹੋਊਗਾ। ਸੋ ਜਿਹਨੂੰ ਮੱਝ ਪਸੰਦ ਆਉਂਦੀ ਹੈ ਤਾਂ ਕਰੋ ਸੰਪਰਕ। ਚੰਗੇ ਢਾਂਚੇ ਦੀ ਹੈ, ਬਰੀਡਿੰਗ ਤੇ ਕੰਮ ਕਰ ਸਕਦੇ ਹੋ ਤੁਸੀਂ, ਇਦਾਂ ਦੀ ਝੋਟੀ ਤੋਂ ਸੋਹਣੇ ਬੱਚੇ ਲੈ ਸਕਦੇ ਹੋ। ਸਟਰਕਚਰ ਬਹੁਤ ਸੋਹਣਾ ਝੋਟੀ ਦਾ ਤੇ ਥਣਾਂ 'ਚ ਬਿੱਥੀ ਦੀ ਜੇ ਗੱਲ ਕਰਦੇ ਹੋ ਉਹ ਵੀ ਚੰਗੀ, ਥਣ ਦਾ ਸਾਈਜ਼ ਵੀ ਸੋਹਣਾ। ਸੋ ਇਹ ਝੋਟੀ ਦੋਸਤੋ ਦੂਜਾ ਸੂਆ ਸੂਣ ਲੱਗੀ।
ਬਾਕੀ ਵੀਰੇ ਦੀਦੀ ਤਾਂ ਗਾਈਆਂ ਵਾਲਾ ਕੰਮ ਆ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਉਹ ਸਾਂਭਦੇ ਨੇ, ਐ ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਗਾਵਾਂ ਵਾਲਾ ਕੰਮ ਆ, ਖਿੱਚਣ ਵੇਲੇ ਵੀ ਕੋਈ ਇਹਨੂੰ ਮਤਲਬ ਡੰਡਾ ਫੜਨ ਦੀ ਲੋੜ ਨਹੀਂ।
ਹੂੰ ਸਹੀ ਹੈ, ਠੀਕ ਹੈ, ਓਕੇ।
ਹਾਂ, ਪਾਸ ਕਰਨ ਵੇਲੇ ਵੀ। ਹਾਂ,
ਸੋ ਦੋਸਤੋ ਸੁਭਾਅ ਦੀ ਸ਼ਰੀਫ ਹੈ। ਇੱਕ ਹੋਰ ਮੱਝ ਇਦੋਂ ਅੱਗੇ, ਇਹ ਕਿੰਨਵਾਂ ਸੂਆ ਸੂਪੀ ਬਾਈ?
ਇਹ ਤੀਸਰਾ ਸੂਆ ਜੀ ਵੀਰੇ ਸੂਈ ਆ, ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਹੈਗਾ।
ਹੂੰ ਠੀਕ ਹੈ, ਕਿੰਨਾ?
ਇਹ ਹੁਣ ਇਹਦੇ ਥੱਲੇ ਵੀਰੇ ਬਾਰਾਂ ਤੇਰਾਂ ਕਿਲੋ ਤੋਂ ਬਾਹਰ ਬੋਲੀ ਆ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ।
ਅੱਛਾ ਠੀਕ ਹੈ, ਅਹ ਖੁੱਲ ਗਏ ਬਾਈ।
ਹਾਂ, ਪਰਸੋਂ ਸੁਬਾਹ ਦੀ ਸੂਈ ਵੀ ਆ।
ਠੀਕ ਹੈ।
ਹਾਂ ਜੀ,
ਸੋ ਦੋਸਤੋ ਸ਼ੁਰੂਆਤ ਬਾਰਾਂ ਕਿਲੋ ਬੌਲੀ ਤੋਂ ਹੈ, ਮਿਹਨਤੀ ਕਰ ਸਕਦੇ ਹੋ ਤੁਸੀਂ ਭਾਵੇਂ ਦੋ ਟਾਈਮ ਤਿੰਨ ਟਾਈਮ, ਤਾਜੀ ਸੂਈ ਵੀ। ਇਹਦੀ ਵੀ ਬਣਾਵਟ ਮੱਝ ਦੀ ਚੰਗੀ ਹੈ। ਤਿੰਨ ਮੱਝਾਂ ਚਾਰ ਮੱਝਾਂ ਸੀਗੀਆਂ ਜਿਹੜੀ ਪਹਿਲਾਂ ਜਦੋਂ ਬਾਈ ਨਾਲ ਗੱਲ ਹੋਈ ਹੈ, ਤੇ ਦੋ ਮੱਝਾਂ ਜਿਹੜੀਆਂ ਅੱਜ ਇੱਥੇ ਪਹੁੰਚਦਿਆਂ ਪਹੁੰਚਦਿਆਂ ਸੇਲ ਹੋ ਗਈਆਂ। ਦੋ ਗਾਵਾਂ ਜਿਹੜੀਆਂ ਉਹ ਇੱਥੇ ਆਉਂਦਿਆਂ ਤੋਂ ਜਿਹੜਾ ਇੱਕ ਗਾਂ ਸੌਰੀ ਮੇਰੇ ਸਾਹਮਣੇ ਜਿਹੜੀ ਸੇਲ ਹੋਈ ਹੈ। ਸੋ ਕੁਛ ਪਸ਼ੂ ਵਿਕੀ ਜਾਂਦੇ ਕਿਉਂਕਿ ਗਾਹਕ ਬਾਈ ਵੀਰਾਂ ਕੋਲ ਸੁੱਖ ਨਾਲ ਸੋਹਣਾ ਆਉਂਦਾ। ਢਾਂਚਾ ਇਸ ਮੱਝ ਦਾ ਵੀ ਚੰਗਾ ਹੈ, ਹਵਾਨਾ ਇਹਦੀ ਵੀ ਅਗਾੜੀ ਅਗਲੇ ਥਣ ਬੜੇ ਚੰਗੇ ਦਿਸਦੇ ਆ। ਸੋ ਚੰਗੀ ਮੱਝ ਹੈ, ਜਿਹਨੇ ਖਰੀਦਣੀ ਉਹ ਆ ਕੇ ਦੇਖੇ। ਬਾਕੀ ਸ਼ੁਰੂਆਤ ਬੜੇ ਸੋਹਣੇ ਬੌਲੇ ਤੋਂ ਕੀਤੀ ਇਹਨੇ ਵੀ। ਤੁਸੀਂ ਅਗਾੜੀ ਨੋਟ ਕਰ ਲਓ, ਥਣ ਦਾ ਸਾਈਜ਼ ਦੇਖ ਸਕਦੇ ਹੋ, ਹਵਾਨੇ ਤੇ ਨਾੜਾਂ ਵੀ ਚੰਗੀਆਂ, ਹਵਾਨਾ ਪਛਾਣ ਦੀ ਵੀ ਚੰਗਾ ਦਿਸਦਾ ਦੱਸੋ। ਤੇ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ।
ਸੋ ਇਹ ਮੱਝਾਂ ਜਿਹੜੀਆਂ ਤੁਹਾਨੂੰ ਤਿੰਨ ਦਿਖਾਤੀਆਂ। ਕੁਲਦੀਪ ਬਾਈ, ਇਹਦੀ ਪੂਛ ਫੜੀ ਮਾੜੀ, ਹਵਾਨਾ ਕਨਫਰਮ ਕਰ ਦਈਏ ਆਪਾਂ। ਸੋ ਦੋਸਤੋ, ਹਵਾਨਾ ਬਹੁਤ ਸੋਹਣਾ ਦਿਸਦਾ, ਪਿੱਛੋਂ ਵੀ ਪੂਰਾ ਹੈਵੀ ਹੈ। ਸੋ ਹੁਣ ਤੁਸੀਂ ਇਹਦੇ ਹਵਾਨੇ ਦਾ ਰੁੱਖ ਦੇਖੋ, ਥਣ ਦਾ ਸਾਈਜ਼ ਦੇਖ ਸਕਦੇ ਹੋ। ਠੀਕ ਹੈ ਬਾਈ, ਓਕੇ। ਸੋ ਇਹ ਦੋਸਤੋ ਮੱਝਾਂ ਸੀਗੀਆਂ ਕੁਛ ਤੇ ਕੁਛ ਗਾਵਾਂ ਬਾਈ ਕੋਲ ਇੱਧਰ ਜਿਹੜੀਆਂ ਬੈਠੀਆਂ, ਇਹਨਾਂ ਦੇ ਵਿੱਚੋਂ ਜਿਹੜੀ ਵਿਕੀ ਹੈ ਉਹ ਮੈਂ ਤੁਹਾਨੂੰ ਦੱਸ ਹੀ ਦੇਣਾ, ਉਹ ਸਾਹਮਣੇ ਵੈੜ। ਕੁਲਦੀਪ ਬਾਈ, ਇਹ ਪਾਸ ਹੋਈ ਹੈ ਮੇਰੇ ਖਿਆਲ ਚ ਨਾ?
ਇਹ ਇਹ ਬੇਗੀ। ਹਾਂ ਜੀ,
ਠੀਕ ਹੈ,
ਇਹ ਦੂਸਰਾ ਸੂਆ ਸੂਈ ਵੀ ਹੈ ਜੀ ਵੀਰੇ, ਤੇ ਵੀਹ ਕਿਲੋ ਮੇਰਾ ਵੀਰ ਕੋਈ ਦੋ ਟਾਈਮ ਤਿੰਨ ਟਾਈਮ ਸੌਦਾ ਕਰਕੇ ਮਿਲ ਸਕਦਾ।
ਠੀਕ ਹੈ, ਠੀਕ ਹੈ,
ਹਾਂ, ਛੇਵਾਂ ਸੱਤਵਾਂ ਦਿਨ ਵੀਹ ਕਿਲੋ ਨੈਟ ਰੈਡੀ ਆ।
ਠੀਕ ਹੈ ਬਾਈ।
ਹਾਂਜੀ ਹਾਂ।
ਸੋ ਦੋਸਤੋ, ਇੱਕ ਜਰਸੀ ਗਾਂ ਬਾਈ ਕੋਲ ਹੈਗੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ।
ਕਰਨ
ਸੋਹਣੇ ਢਾਂਚੇ ਦੀ ਜਰਸੀ ਇਹ ਵੀ। ਇਹ ਬਾਈ ਜਰਸੀ ਕਿੰਨਵਾਂ ਸੂਆ ਸੂ ਕੁਲਦੀਪ?
ਇਹ ਦੂਜਾ ਸੂਆ ਸੂਰੀ ਹੈ ਵੀਰੇ, ਤੇ ਹਜੇ ਇਹਦੇ ਮਤਲਬ ਪੰਜ ਛੇ ਦਿਨ ਸੂਣ ਨੂੰ ਬਾਕੀ ਨੇ।
ਠੀਕ ਹੈ,
ਢਿੱਲਾ ਢੋਲਾ ਬਹੁਤ ਪਈਆਂ ਨੇ ਵਿੱਚ।
ਠੀਕ ਹੈ, ਹੂੰ ਸਹੀ ਹੈ,
ਹੂੰ ਹੂੰ ਥਣ ਥੁਣ ਹੱਥੀ ਚਵਾਈ ਵਾਲਾ।
ਠੀਕ ਹੈ। ਕੁਲਦੀਪ ਬਾਈ, ਕੀ ਰੇਟ ਰਹੂਗਾ ਇਹਦਾ?
ਰੇਟ ਵੀਰੇ ਹੁਣ ਮੰਨ ਕੇ ਚੱਲੋ ਆਪਾਂ ਚੱਲ ਦੱਸ ਹੀ ਦਿੰਨੇ ਆ, ਠੀਕ ਆ।
ਹੂੰ
ਮੁੱਲ ਕਰਨ ਨੂੰ ਤਾਂ ਇਹਦਾ ਪਚਾਸੀ ਹਜ਼ਾਰ ਆ, ਜਿਸ ਤੇ ਨੋ ਜਿਹੜੀ ਅੱਸੀ ਹਜ਼ਾਰ ਦੀ ਹੋ ਜਾਣੀ ਹੈ।
ਹੂੰ ਠੀਕ ਹੈ, ਤੋਰ ਦਈਏ ਬਾਈ।
ਹਾਂ,
ਸੋ ਦੋਸਤੋ, ਅਜੇ ਪੰਜ ਚਾਰ ਦਿਨ ਲੈਂਦੀ ਹੈ, ਬਾਕੀ ਰੁੱਤ ਗਰਮੀ ਦੀ ਹੈ, ਜਦੋਂ ਵੀ ਸੂਊਗੀ ਹਵਾਨਾ ਪੂਰਾ ਭਰ ਕੇ ਸੂਊਗੀ, ਟਾਈਟ ਕਰਕੇ ਹੀ ਸੂਣਾ ਹੁੰਦਾ ਪਸ਼ੂ ਨੇ। ਹੁਣ ਦਾ ਰੁੱਖ ਸੋਹਣਾ ਹੈ, ਰੰਗ ਵੀ ਸੋਹਣਾ। ਦੋਸਤੋ, ਜਰਸੀ ਗਾਵਾਂ ਦੇ ਵਿੱਚੋਂ ਇਹ ਥੋੜਾ ਵੱਖਰਾ ਰੰਗ ਹੈ, ਪਰ ਜਰਸੀ 'ਚ ਇਹ ਆਉਂਦਾ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਵਜਨ ਕਾਫੀ ਹੈ, ਹਾਈਟ ਜਰਸੀ ਗਾਵਾਂ ਵਾਲੀ ਹੈ। ਚੰਗੇ ਬੱਚੇ ਲੈ ਸਕਦੇ ਹੋ ਜਰਸੀ ਨਸਲ ਦੇ ਤੋਂ, ਕਿਉਂਕਿ ਆਪ ਇਹ ਪਿਓਰ ਜਰਸੀ ਬਰੀਡ ਹੈ। ਅੱਸੀ ਹਜ਼ਾਰ ਚ ਬਾਈ ਕਹਿੰਦਾ ਵੀ ਇਹ ਗਾਂ ਦੇ ਦਿਆਂਗੇ। ਢਿੱਲ ਕਾਫੀ ਹੈ ਹਵਾਨੇ ਦੇ ਵਿੱਚ, ਹਜੇ ਪੂਰਾ ਇਹਨੇ ਭਰਨਾ ਹਵਾਨਾ। ਅੱਗੇ ਇੱਕ ਕ੍ਰਾਸ ਬਰੀਡ ਦੇ ਵਿੱਚ ਗਾਂ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਰੈੱਡ ਕਲਰ ਦੇ ਵਿੱਚ। ਕੁਲਦੀਪ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਵੀਰੇ, ਖੀਰੀ ਆ ਮੂੰਹ।
ਖੀਰੀ, ਪਹਿਲਾ ਸੂਆ।
ਹਾਂ, ਪਹਿਲਾ ਸੂਆ ਖੀਰੀ, ਠੰਡੀ ਸੀਲ ਦੇਖੋ ਜਿੱਧਰ ਵੀ ਮਰਜ਼ੀ ਬਹਿ ਜਾਓ, ਤੇ ਹਜੇ ਦਿਨ ਲੈਂਦੀ ਆ ਦਸ ਬਾਰਾਂ ਸੂਣ ਨੂੰ।
ਹੂੰ ਠੀਕ ਹੈ।
ਭਾਅ ਸਿਰ ਮੰਨ ਲਾ ਆਪਾਂ ਨੂੰ ਆਈ ਹੈ, ਭਾਅ ਸਿਰ ਹੀ ਆਪਾਂ ਦੇ ਦਾਂਗੇ। ਜੇ ਕਿਸੇ ਵੀਰ ਨੇ ਮਤਲਬ ਇੱਕ ਗੱਟਾ ਟ੍ਰਾਂਜੈਕਸ਼ਨ ਦਾ ਪਾਉਣਾ ਤਾਂ ਵਧੀਆ ਮਤਲਬ ਉਹ ਕਰੂਗੀ ਇਹ।
ਕੀ ਕੀ ਰੇਟ ਰਹੂਗਾ ਜਾਂ ਫੋਨ ਤੇ ਰਹਿਣਾ?
ਰੇਟ ਵੀਰੇ ਮੰਨ ਕੇ ਚਲੋ ਹਾਂ ਨਾ ਜਿਹੜੀ ਇਹ ਸੱਤਰ ਹਜ਼ਾਰ ਦੀ ਹੋਇਆ ਤੋੜ ਦੇ।
ਠੀਕ ਹੈ, ਤੋਰ ਦਈਏ। ਸੋ ਸੌ ਸੱਤਰ ਹਜ਼ਾਰ ਦੀ ਹੈ ਵੈੜ। ਸੋਹਣਾ ਰੰਗ ਹੈ, ਜਰਸੀ ਸੀਮਨ ਲਵਾਇਓ, ਬੱਚੇ ਜਰਸੀ ਚ ਬਹੁਤ ਸੋਹਣੇ ਪਾਓ।
ਖੀਰੀ ਆ ਜੀ ਮੂੰਹ।
ਮੂੰਹੋਂ ਖੀਰੀ ਹੈ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਹਜੇ ਕੱਚੀ ਹੈ, ਦਿਨ ਲੈਂਦੀ ਹੈ ਸੂਣ ਦੇ ਵਿੱਚ, ਤਿਆਰੀ 'ਚ ਵੱਖਰਾ ਰੰਗ ਹੀ ਦਿਸੂਗਾ, ਜ਼ਿਆਦਾ ਪੱਖ ਜਰਸੀ ਵਾਲਾ ਹੀ ਹੈ।
ਬਾਕੀ ਵੀਰੇ ਦੇਖ ਜਿਵੇਂ ਆਪਾਂ ਕਹਿੰਦੇ ਨਾ ਕ੍ਰੋਸ ਪਸ਼ੂ ਆ ਬਹਿ ਜਾਓ, ਪਹਿਲਾਂ ਬੱਸੀ ਆ ਜਿਵੇਂ ਐਂ ਦੇਖ ਲਓ, ਐਂ ਬਹਿ ਜਾਓ।
ਸਹੀ ਹੈ।
ਹਾਂ
ਦੋਸਤੋ, ਬਹੁਤ ਸੋਹਣੀ ਬਣਤਰ ਹੈ ਵੈੜ ਦੀ। ਉਹ ਤਿਆਰ ਕਿੰਨੀ ਕੁ ਹੋ ਜੂ ਤਾਂ ਤੁਸੀਂ ਸਮਝਣਾ, ਪਰ ਸੱਤਰ ਹਜ਼ਾਰ ਚ ਬਾਈ ਕਹਿੰਦਾ ਵੀ ਇਹ ਵੈੜ ਦੇ ਦਿਆਂਗੇ। ਭਾਅ ਨਾਲ ਹੀ ਬਾਈ ਕਹਿੰਦਾ ਵੀ ਖਰੀਦੀ ਹੈ ਤੇ ਉਸੇ ਤਰ੍ਹਾਂ ਦੇ ਨਾਲ ਤੁਹਾਨੂੰ ਇਹ ਗਾਂ ਜਿਹੜੀ ਮਿਲ ਜਾਣੀ ਹੈ।
ਸੋ ਇਹ ਕੁਛ ਗਾਵਾਂ ਇਸ ਸਾਈਡ ਤੇ ਸੀ।
ਇਹਦੇ ਨਾਲ ਇੱਕ ਬੱਸੀ ਆ, ਦਿਖਾ ਨਹੀਂ ਸੂਈ ਵੀ ਆ।
ਠੀਕ ਹੈ। ਸੋ ਇਹ ਵੀ ਤੁਹਾਨੂੰ
ਇਹ ਪਹਿਲਾਂ ਸੂਈ, ਇਹ ਸੂਈ ਵੀ ਆ ਜੀ, ਮਗਰ ਬੱਚੀ ਆ।
ਠੀਕ ਹੈ,
ਅੱਜ ਛੇਵਾਂ ਦਿਨ ਸੂਈ ਨੂੰ, ਇਹਦੇ ਥੱਲੇ ਹੁਣ ਮਤਲਬ ਸਤਾਰਾਂ ਅਠਾਰਾਂ ਕਿਲੋ ਦੁੱਧ ਰੈਡੀ ਆ।
ਠੀਕ ਹੈ।
ਹਾਂ ਹਾਂ।
ਕੀ ਭਾਅ ਰਹਿਣਾ ਇਹਦਾ ਕੁਲਦੀਪ ਬਾਈ?
ਇਹਦਾ ਦੇਣ ਲੈਣ ਵਾਲਾ ਜੀ ਹੁਣ ਜੇ ਮੰਨ ਕੇ ਚੱਲੋ ਕੋਈ ਆਪਾਂ ਅੱਜ ਭਲਕੇ ਸੌਦਾ ਕਰਦਾ ਹੈਗਾ, ਦੇਣ ਲੈਣ ਵਾਲਾ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਹਾਂ,
ਤੇ ਇਹ ਤੋਂ ਬਿਨਾਂ ਇੱਕ ਸਾਹੀਵਾਲ ਪੱਖ ਚ ਪੈਂਦੀ।
ਇਹ ਸਾਹੀਵਾਲ ਚ ਪੈਂਦੀ ਹੈ ਜੀ। ਇਹਦੇ ਥੱਲੇ ਮੰਨ ਲਓ ਚੌਦਾਂ ਪੰਦਰਾਂ ਕਿਲੋ ਬੋਲੀ ਆ, ਮਗਰ ਇਹਦੇ ਬੱਚੀ ਆ, ਬੱਚਾ ਉਧਰ ਬੈਠੀ ਆ ਬੱਸੀ।
ਠੀਕ ਹੈ, ਠੀਕ ਹੈ।
ਹਾਂ ਜੀ ਹਾਂ, ਚਵਾਈ ਚ ਵਧੀਆ ਸਾਫ ਆ ਜੀ।
ਚਵਾਈ ਚ ਠੰਡੀ ਸੀ। ਠੀਕ ਹੈ।
ਹਾਂ ਹਾਂ।
ਇਹ ਕੀ ਭਾਅ ਦੀ ਰਹੂਗੀ ਗਾਂ ਬਾਈ?
ਇਹ ਦੇਣ ਲੈਣ ਦੀ ਜੇ ਕਿਸੇ ਨੇ ਸੌਦਾ ਕਰਨਾ, ਆਪਾਂ ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਹਾਂ।
ਠੀਕ ਹੈ, ਓਕੇ। ਸੋ ਦੋਸਤੋ ਇਹ ਗਾਵਾਂ ਕੁਛ ਤੁਹਾਨੂੰ ਦਿਖਾਤੀਆਂ। ਮੇਨ ਵੀਡੀਓ ਚਾਰਾਂ ਮੱਝਾਂ ਦੀ ਅੱਜ ਬਣਾਉਣੀ ਸੀ, ਕਿਉਂਕਿ ਗਾਵਾਂ ਰੂਟੀਨ 'ਚ ਹੀ ਹੁੰਦੀਆਂ, ਸਾਰੇ ਜਾਣਦੇ ਹੋ, ਤੇ ਮੱਝਾਂ ਜਿਹੜੀਆਂ ਹੁਣ ਬਾਈ ਨੇ ਸ਼ੁਰੂ ਕੀਤੀਆਂ ਲਿਆਉਣੀਆਂ। ਬਾਈ ਕਹਿੰਦਾ ਵੀ ਰੂਟੀਨ 'ਚ ਹੀ ਲਿਆਇਆ ਕਰਾਂਗੇ। ਇੱਕ ਮੱਝ ਜਿਹੜੀ ਵਿਕ ਗਈ ਸੀਗੀ, ਉਹ ਤੁਹਾਨੂੰ ਵੀਡੀਓ ਜ਼ਰੂਰ ਦਿਖਾਤੀ ਸੀ, ਪਰ ਉਹਦੇ ਜਿਹੜੀ ਉਹ ਬਾਈ ਹੋਰਾਂ ਨੇ ਲੈ ਕੇ ਜਾਣੀ ਹੈ ਤੇ ਗੱਡੀ ਜਿਹੜੀ ਉਧਰ ਲੱਗ ਗਈ ਹੈ ਆਪਦੇ ਸਟੈਂਡ ਦੇ ਉੱਤੇ, ਤੇ ਇਹ ਮੱਝ ਦੇ ਧਲਿਆਰਾ ਚੇਂਜ ਕਰ ਰਹੇ ਬਾਈ ਹੋਰੀ, ਇਹਨਾਂ ਨੇ ਇਹ ਮੱਝ ਨੂੰ ਲੈ ਕੇ ਜਾਣਾ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪਸ਼ੂ ਵਿਕਾਊ ਸੀ। ਧੰਨਵਾਦ।